ਸਿਰਫ ਪੰਦਰਾਂ ਲੱਖ ਦੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਜੀ। ਰੇਟ ਜਾਇਜ਼ ਹੈ, ਘਾਟਾ ਵਾਧਾ ਕੀਤਾ ਜਾਊਗਾ। ਪੂਰੀ ਗੱਲ ਆਪਾਂ ਅੱਗੇ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣ ਵਾਸਤੇ ਹੈ, ਆਪਣੇ ਕੋਲੇ ਭੇਜ ਦਿਓ। ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਨੰਬਰ ਆਪਣਾ ਮਿਲ ਹੀ ਗਿਆ, ਫ੍ਰੀ 'ਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਆਪਾਂ ਕੋਠੀ ਦੀ ਗੱਲ ਕਰੀਏ ਤਾਂ ਬਹੁਤ ਸੋਹਣੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ। ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ, ਰੰਗ ਰੋਗਨ ਤੋਂ ਲੈ ਕੇ ਟਾਈਲਾਂ ਟੂਲਾਂ ਦਾ ਸਾਰਾ ਟੋਟਲ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲ ਜੂਗਾ ਜੀ। ਰੰਗ ਬਹੁਤ ਵਧੀਆ ਹੋਇਆ। ਬਾਕੀ ਉੱਪਰੋਂ ਜੇ ਗੱਲ ਕਰੀਏ ਛੱਤ ਦੀ ਤਾਂ ਛੱਤ ਆਪਾਂ ਨੂੰ ਵਧੀਆ ਮਿਲ ਜੂਗੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਡੇਢ ਬਿਸਵੇ ਜਗ੍ਹਾ ਦੇ ਵਿੱਚ ਆਪਾਂ ਨੂੰ ਕੋਠੀ ਇਹ ਮਿਲ ਜੂਗੀ। ਤੇ ਕਿਸੇ ਨੇ ਖਰੀਦਣੀ ਹੈ, ਕੋਈ ਵੀ ਖਰੀਦਣ ਦਾ ਚਾਹਵਾਨ ਹੈ, ਤੁਹਾਨੂੰ ਅੱਗੇ ਮਾਲਕ ਦਾ ਮੋਬਾਈਲ ਨੰਬਰ ਤੇ ਲੋਕੇਸ਼ਨ ਸਾਰਾ ਕੁਝ ਤੁਹਾਨੂੰ ਅੱਗੇ ਪਤਾ ਲੱਗੂਗਾ। ਵੀਡੀਓ ਨੂੰ ਪੂਰੀ ਲਾਜ਼ਮੀ ਦੇਖਿਓ ਜੀ ਤੇ ਜ਼ਿਆਦਾ ਟਾਈਮ ਨਹੀਂ ਆਪਾਂ ਖਰਾਬ ਕਰਦੇ, ਪੂਰੀ ਆਪਾਂ ਗੱਲ ਕਰਦੇ ਹਾਂ। ਬਾਕੀ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਹੈ, ਫੋਟੋਆਂ ਵੀ ਇਹਨਾਂ ਨੇ ਖਿੱਚ ਕੇ ਭੇਜੀਆਂ। ਫਰੰਟ ਤੁਸੀਂ ਦੇਖ ਲਿਆ ਹੋਊਗਾ, ਅੰਦਰੋਂ ਤੁਸੀਂ ਦੇਖ ਲਈ ਹੋਊਗੀ। ਬਾਕੀ ਰਸੋਈ ਵਧੀਆ ਬਣੀ ਹੋਈ ਹੈ ਤੇ ਨੀਚੇ ਫਰਸ਼ ਵਧੀਆ ਲੱਗਿਆ ਹੋਇਆ। ਕਈ ਥਾਵਾਂ ਤੇ ਫਲੋਰ ਟਾਈਲਾਂ ਲੱਗੀਆਂ ਹੋਈਆਂ, ਕਈ ਥਾਵਾਂ ਤੇ ਆਪਾਂ ਨੂੰ ਵਧੀਆ ਫਰਸ਼ ਮਿਲ ਜੂਗਾ ਜੀ, ਸੀਮੈਂਟਡ ਅਲੱਗ-ਅਲੱਗ ਹੈ ਜੀ। ਤੇ ਉੱਪਰੋਂ ਵੀ ਵਧੀਆ ਕੋਠੀ, ਨੀਚੇ ਤੋਂ ਵੀ ਵਧੀਆ। ਤੇ ਡਿਮਾਂਡ ਕਿੰਨੀ ਹੈ ਜੀ? ਪੰਦਰਾਂ ਲੱਖ ਰੁਪਏ ਡਿਮਾਂਡ ਇਹਨਾਂ ਨੇ ਕੀਤੀ ਹੈ, ਘਾਟਾ ਵਾਧਾ ਕੀਤਾ ਜਾਊਗਾ। ਰੇਟ ਬਹੁਤ ਸੋਹਣਾ ਇਹਨਾਂ ਨੇ ਲਾ ਕੇ ਭੇਜਿਆਗਾ ਤੇ ਮਾਲਕ ਨੇ ਕਿਹਾਗਾ ਵੀ ਮੈਂ ਤਾਂ ਬਾਹਰ ਹਾਂ, ਤਾਂ ਕਰਕੇ ਇਹ ਜਿਹੜਾ ਘਰ ਹੈ ਕੋਠੀ ਵਰਗਾ ਇਹਨੂੰ ਵੇਚਣਾ ਹੈਗਾ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਿਹੜੀ ਲੋਕੇਸ਼ਨ ਇਹਨਾਂ ਨੇ ਦੱਸੀ ਹੈ, ਉਹ ਦੱਸੀ ਹੈ ਜੀ ਜਗਰਾਉਂ। ਜਗਰਾਉਂ ਏਰੀਏ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ। ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਜਾ ਕੇ ਦੇਖ ਸਕਦੇ ਹੋ। ਤੇ ਸਾਰਾ ਕੁਝ ਇਹਨਾਂ ਨੇ ਕਨਫਰਮ ਕਰਵਾਇਆਗਾ। ਇਹਨਾਂ ਨੇ ਕਿਹਾ ਵੀ ਤਿੰਨ ਤਾਂ ਬੈੱਡਰੂਮ ਟੋਟਲ ਬਣੇ ਹੋਏ ਨੇ ਤੇ ਉੱਪਰ ਵੀ ਅਸੀਂ ਤੇ ਨੀਚੇ ਵੀ ਹੈ। ਬੈੱਡਰੂਮ ਉੱਪਰ ਵੀ ਆਪਾਂ ਨੂੰ ਮਿਲ ਜੂਗਾ, ਨੀਚੇ ਵੀ ਮਿਲ ਜੂਗਾ। ਤੇ ਇੱਕ ਪੂਰਾ ਵੱਡਾ ਰੂਮ ਬਣਿਆ ਹੋਇਆ ਨੀਚੇ, ਉਹ ਵੀ ਹੈ ਜੀ। ਤੇ ਇਹਨਾਂ ਨੇ ਦੱਸਿਆ ਵੀ ਕਿਚਨ ਵਧੀਆ ਬਣਿਆ ਹੋਇਆ। ਜੇ ਆਪਾਂ ਬਾਥਰੂਮ ਦੀ ਗੱਲ ਕਰੀਏ ਤਾਂ ਦੋ ਆਪਾਂ ਨੂੰ ਬਾਥਰੂਮ ਮਿਲ ਜਾਣਗੇ। ਬਾਕੀ ਸਟੋਰ ਵਗੈਰਾ ਹਰ ਚੀਜ਼ ਆਪਾਂ ਨੂੰ ਵਧੀਆ ਮਿਲ ਜੂਗੀ। ਤੇ ਤੁਸੀਂ ਜਾ ਕੇ ਦੇਖਣਾ ਜੇਕਰ ਚਾਹੁੰਦੇ ਹੋ ਤਾਂ ਜਗਰਾਉਂ ਵਗ ਜਾਓ ਮਾਲਕ ਦੇ ਘਰੇ ਤੇ ਉੱਥੇ ਤੁਹਾਨੂੰ ਮਿਲ ਜਾਣਗੇ। ਚਾਹੇ ਕੋਈ ਵੀ ਮਿਲ ਜੇ ਤੁਹਾਨੂੰ ਮਿਲ ਜੂਗਾ ਜੀ। ਚਾਹੇ ਮਾਲਕ ਕਿਸੇ ਨੂੰ ਕਹਿਣ, ਆਪਦੇ ਰਿਸ਼ਤੇਦਾਰ ਨੂੰ ਭੇਜਣ ਜਾਂ ਕੋਈ ਇਹਨਾਂ ਦੀ ਰਿਲੇਟਿਵ 'ਚ ਹੋਵੇ, ਕੋਈ ਵੀ ਮਿਲੇ ਤੁਹਾਨੂੰ ਘਰ ਦਿਖਾ ਦੂਗਾ। ਬਾਕੀ ਕੋਈ ਵੀ ਗੱਲ ਕਰਨੀ ਹੈ ਤਾਂ ਮਾਲਕ ਦਾ ਵੱਟਸਅੱਪ ਨੰਬਰ ਤੁਹਾਨੂੰ ਮੈਂ ਦੇ ਦੇਣਾ, ਡਾਇਰੈਕਟ ਨੰਬਰ ਤਾਂ ਲੱਗਣਾ ਨਹੀਂ, ਤੁਸੀਂ ਵੱਟਸਅੱਪ ਤੇ ਫੋਨ ਕਰ ਲਿਓ ਬਾਹਠ ਅੱਠ ਸੌ ਉਨਤਾਲੀ ਤਿਰਾਸੀ ਸੱਤ ਸੌ ਦੋ, ਬਾਹਠ ਅੱਠ ਸੌ ਉਨਤਾਲੀ ਤਿਰਾਸੀ ਸੱਤ ਸੌ ਦੋ।
ਇਹ ਮਾਲਕ ਦਾ ਨੰਬਰ ਹੈ ਜੀ। ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ ਜੀ। ਤੇ ਕੋਈ ਵੀ ਗੱਲ ਕਰਨਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਪੁੱਛਣਾ ਹੈ, ਕੋਈ ਗੱਲ ਕਰਨੀ ਹੈ, ਮਾਲਕ ਨਾਲ ਡਾਇਰੈਕਟ ਗੱਲ ਕਰ ਲਿਓ। ਤੇ ਗੱਲ ਕਰਕੇ ਤੇ ਜਿਹੜਾ ਇਹ ਘਰ ਹੈ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਰੇਟ ਦੇ ਵਿੱਚ ਘਾਟਾ ਵਾਧਾ ਕੀਤਾ ਜਾਊਗਾ, ਇਹਨਾਂ ਨੇ ਦੱਸਿਆ ਗਾ। ਤੇ ਘਰ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ, ਕਮੈਂਟ ਕਰਨਾ ਨਾ ਭੁੱਲਿਓ। ਬਾਕੀ ਜਗ੍ਹਾ ਤੁਹਾਨੂੰ ਮੈਂ ਕਨਫਰਮ ਕਰਵਾਤੀ, ਏਰੀਆ ਕਨਫਰਮ ਕਰਵਾਤਾ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਜੀ। ਤੇ ਘਰ ਕਿਵੇਂ ਦਾ ਲੱਗਿਆ ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਕਮੈਂਟ ਕਰਿਓ। ਤੇ ਹਰ ਰੋਜ਼ ਇਸੇ ਤਰ੍ਹਾਂ ਦੀ ਨਵੀਂ ਵੀਡੀਓ ਦੇਖਣ ਵਾਸਤੇ ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਬਾਕੀ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜੋ ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਠੀ, ਘਰ, ਮਕਾਨ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ, ਫਰੀ 'ਚ ਆਪਾਂ ਐਡ ਲਗਾ ਦਾਂਗੇ ਜੀ। ਬਾਕੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਨੀਚੇ ਲਾਈਕ ਦਾ ਬਟਨ ਹੈ ਜਰੂਰ ਦੱਬ ਦਿਓ। ਤੇ ਅਗਲੇ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ ਕਰੋ ਕਮੈਂਟ, ਲੈ ਕੇ ਆਪਾਂ ਛੇਤੀ ਤੋਂ ਛੇਤੀ ਪਹੁੰਚ ਜਾਵਾਂਗੇ ਜੀ।